ਗੁਰੂ ਮਾਰੇ ਨੂੰ ਸਿੱਖ ਰੱਖ ਸਕਦਾ ਹੈ। ਜੋ ਸਿੱਖ ਬੋਲ ਕਹਿ ਦੇਗਾ ਨਾ, ਚੇਤੇ ਰੱਖਿਓ, ਗੁਰੂ ਕਦੀ ਝੂਠਿਆਂ ਨਹੀਂ ਹੋਣ ਦਿੰਦਾ। ਮੈਂ ਵੈਸੇ ਕਹਿਣਾ ਹੁੰਨਾ ਕਿ ਜਿਸ ਨੇ ਦੋ ਬਾਣੀਆਂ ਧਿਆਨ ਨਾਲ ਪੜ੍ਹ ਲਈਆਂ ਨਾ, ਜਪਜੀ ਸਾਹਿਬ ਦਾ ਪਾਠ ਧਿਆਨ ਨਾਲ ਕੀਤਾ, ਇਹਦੀ ਵਿਆਖਿਆ ਪੂਰਾ ਗੁਰੂ ਗ੍ਰੰਥ ਸਾਹਿਬ ਹੈ, ਤੇ ਜਿਨਨੇ ਨੌਵੇਂ ਪਾਤਸ਼ਾਹ ਦੇ ਸ਼ਲੋਕਾਂ ਦਾ ਧਿਆਨ ਨਾਲ ਪਾਠ ਕਰ ਲਿਆ, ਇਹਨਾਂ ਵਿੱਚ ਸਾਰੇ ਗੁਰੂ ਗ੍ਰੰਥ ਸਾਹਿਬ ਦਾ ਨਿਚੋੜ ਹੈ ਸ਼ਲੋਕਾਂ ਵਿੱਚ। ਉਹਦੇ ਵਿੱਚ ਦੇਹ ਦੇ ਸੰਬੰਧ ਵਿੱਚ ਦੋ ਸ਼ਲੋਕ ਨੇ। ਇੱਕ ਸ਼ਲੋਕ ਹੈ, ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ। ਜਿਸ ਬੰਦੇ ਵਿੱਚ ਇੱਕ ਵਾਹਿਗੁਰੂ ਜੀ ਦੀ, ਇੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ, ਭਗਤੀ ਨਹੀਂ। ਏਕ ਭਗਤ ਭਗਵਾਨ ਜੇ ਪ੍ਰਾਨੀ ਕੈ ਨਾਹੇ ਮਨ, ਉਹ ਬੰਦਾ ਹੈ ਜੀ? ਕਹਿਣ ਲੱਗੇ ਨਹੀਂ, ਸਰੀਰ ਬੰਦੇ ਦਾ ਹੈ ਪਰ ਖਸਲਤ ਉਹਦੀ, ਕਰਤੂਤ ਉਹਦੀ ਕੀ ਹੈ? ਕਹਿਣ ਲੱਗੇ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਹੇ ਤਨ। ਉੱਥੇ ਤਨ ਵਰਤੇ ਜੀ, ਤਾਹੇ ਤਨ, ਉਸ ਦੇਹ ਨੂੰ ਸੂਕਰ ਤੇ ਕੂਕਰ ਨਾਲ ਤੁਲਨਾ ਦਿੱਤੀ। ਪਰ ਉਸੇ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ ਸ਼ਲੋਕ ਹੈ, ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮੈਂ ਆਪ ਨੂੰ ਤਾਂ ਬੇਨਤੀ ਕੀਤੀ ਹੈ ਗੁਰਮੁਖੋ, ਇਹ ਗੱਲ ਗੁਰੂ ਨਾਨਕ ਸਾਹਿਬ ਨੇ ਮਜਨੂ ਦੇ ਟਿੱਲੇ ਦਿੱਲੀ ਕਹੀ ਸੀ। ਕਈ ਵਾਰੀ ਆਪਾਂ ਕਹਿੰਦੇ ਆ ਸਿੱਖ ਦੇ ਬੋਲ ਜੀ, ਅਸੀਂ ਮਜ਼ਾਕ ਚ ਲੈ ਜਾਂਦੇ ਹਾਂ। ਮਜਨੂ ਦਾ ਟਿੱਲਾ ਲਾਹੌਰ, ਬੁੱਧੂ ਸ਼ਾਹ ਦਾ ਆਵਾ, ਭਾਈ ਬੁੱਧੂ ਦਾ ਆਵਾ, ਭਾਈ ਬੁੱਧੂ ਦਾ ਆਵਾ ਅੱਜ ਤੱਕ ਉਹ ਮੌਜੂਦ ਹੈ। ਯਾਦ ਰੱਖਿਓ, ਜੇ ਉਹਨੇ ਕਿਹਾ ਸੀ ਕੱਚਾ ਰਹਿ ਤੇ ਕੱਚਾ ਹੀ ਰਿਹਾ। ਉਸ ਵਕਤ ਕਿਹਾ ਸੀ ਭਾਈ ਲੱਖੂ ਨੇ, ਮਹਾਰਾਜ ਮੇਰੇ ਮੁਖ ਤੋਂ ਨਿਕਲ ਗਿਆ ਵੀ ਤੇਰੀਆਂ ਕੱਚੇ ਰਹਿਣੇ ਨੇ ਆਵੇ, ਬਖਸ਼ ਦਿਓ। ਹਜ਼ੂਰ ਨੇ ਕਿਹਾ ਭਾਈ ਬੁੱਧੂ, ਉਹਨੂੰ ਸੰਬੋਧਨ ਕਰਕੇ, ਭਾਈ ਲੱਖੂ ਕਹਿ ਰਹੇ ਨੇ ਮਾਫ ਕਰ ਦਿਓ, ਪਰ ਸੱਚ ਇਹ ਵੇ ਪਾਣੀ ਤੋਂ ਬਿਨਾ ਫਸਲ ਮਰ ਜਾਏ ਉਹਨੂੰ ਪਾਣੀ ਹਰਿਆ ਕਰ ਦਿੰਦਾ ਹੈ, ਜਿਹਨੂੰ ਪਾਣੀ ਮਾਰ ਜਾਏ, ਪਾਣੀ ਜਿਹੜੀ ਸੁੱਕ ਜਾਏ ਉਹਨੂੰ ਕੋਈ ਹਰਿਆ ਨਹੀਂ ਕਰਦਾ। ਗੁਰੂ ਮਾਰੇ ਨੂੰ ਸਿੱਖ ਰੱਖ ਸਕਦਾ ਹੈ। ਜੋ ਸਿੱਖ ਬੋਲ ਕਹਿ ਦੇਗਾ ਨਾ, ਚੇਤੇ ਰੱਖਿਓ, ਗੁਰੂ ਕਦੀ ਝੂਠਿਆਂ ਨਹੀਂ ਹੋਣ ਦਿੰਦਾ। ਮੇਰੀ ਫਿਰ ਮਜਨੂ ਟਿੱਲੇ ਦੀ ਮੈਂ ਕਿਉਂ ਗੱਲ ਕੀਤੀ? ਉੱਥੇ ਹਾਥੀ ਦਾ ਜ਼ਿਕਰ ਆਉਂਦਾ ਜੀ, ਤਕਰੀਬਨ ਸਾਰੇ ਮੰਨਦੇ ਆ ਹਾਥੀ ਮਰਦਾ ਜਿੰਦਾ ਹੁੰਦਾ ਹੈ। ਪਰ ਉੱਥੇ ਗੁਰੂ ਨਾਨਕ ਸਾਹਿਬ ਨੂੰ ਬਾਦਸ਼ਾਹ ਕਹਿੰਦਾ ਹੈ ਕਿ ਕੀ ਪਰਮਾਤਮਾ ਦੀ ਕੀਤੀ ਰੱਬ ਦਾ ਸੰਤ ਮੋੜ ਦਿੰਦਾ? ਹੁਕਮ ਰਜਾਈ ਚੱਲਣ ਵਾਲੇ ਗੁਰੂ ਨੇ ਕਿਹਾ ਹਾਂ, ਜੇ ਬੰਦਗੀ ਕਰਨ ਵਾਲਾ ਕਹਿ ਦੇ ਪਰਮਾਤਮਾ ਮੰਨ ਲੈਂਦਾ ਹੈ। ਸੱਚ ਇਹ ਵੇ ਰੱਬ ਦੇ ਪਿਆਰੇ ਦੀ ਮੋੜਦਾ। ਉਹਨੇ ਕਿਹਾ ਜੀ ਕਿਵੇਂ? ਉੱਥੇ ਇੱਕ ਉਦਾਹਰਨ ਦਿੱਤੀ। ਮਹਾਰਾਜ ਕਹਿੰਦੇ ਨੇ ਬਾਦਸ਼ਾਹ, ਭਖਦੇ ਕੋਈ ਕੋਲੇ ਨੂੰ ਹੱਥ ਤੇ ਕੋਈ ਸਮਾਂ ਰੱਖਿਆ ਜਾ ਸਕਦਾ। ਮੰਨ ਲਓ ਕੋਲਾ ਭਖ ਰਿਹਾ, ਉਹਨੂੰ ਖੱਬੇ ਤੋਂ ਸੱਜੇ, ਸੱਜੇ ਤੋਂ ਖੱਬੇ ਆਪਾਂ ਰੱਖ ਸਕਨੇ ਆ ਨਾ ਜੀ, ਕੋਲਾ ਥੋੜਾ ਸਮਾਂ ਰੱਖ ਲਾਂਗੇ। ਪਰ ਜੇ ਉਹਨਾਂ ਅੱਗ ਦੇ ਕੋਲਿਆਂ ਵਿੱਚ ਲੋਹਾ ਰੱਖ ਦਿਓ, ਲੋਹੇ ਨੂੰ ਚੰਗੀ ਤਰ੍ਹਾਂ ਲਾਲ ਕਰ ਦਿਓ। ਗੁਰਮੁਖੋ, ਭਖਦੇ ਹੋਏ ਅੱਗ ਆਰਾਂ ਵਿੱਚ ਲੋਹਾ ਲਾਲ ਹੋ ਜਾਏ, ਉਹਨੂੰ ਇੱਕ ਖਿੰਨ ਚਮੜੀ ਨਾਲ ਲਾਓ ਤੇ ਨਾਲ ਚਮੜੀ ਪੱਟ ਕੇ ਲੈ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਜਿਹੜੇ ਬੰਦਗੀ ਕਰਨ ਵਾਲੀਆਂ ਰੂਹਾਂ ਨੇ ਨਾ, ਉਹ ਰੱਬ ਦੇ ਵਿੱਚ ਇੰਨੇ ਕੁ ਲਾਲ ਹੋ ਜਾਂਦੇ ਨੇ, ਸੱਚ ਇਹ ਵੀ ਉਹਨਾਂ 'ਚ ਇੰਨੀ ਸਮਰੱਥਾ ਆ ਜਾਂਦੀ ਹੈ ਜਿਵੇਂ ਲਾਲ ਕੋਲਿਆਂ ਵਿੱਚ ਲੋਹਾ ਲਾਲ ਹੋ ਜਾਂਦਾ ਹੈ।